ਤੇ ਮਹਾਰਾਜ ਸਾਹਿਬ ਜੀ ਨੇ ਫਿਰ ਬਚਨ ਕੀਤਾ ਵੀ ਇਸ ਪਾਵਨ ਪਵਿੱਤਰ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ ਗਿਆ ਉਹ ਹੈ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ। ਜੋ ਆਦਿ ਤੋਂ ਲੈ ਕੇ ਅੰਤ ਤੱਕ ਪੂਰਨ ਹੈ, ਉਸ ਪਰਮੇਸ਼ਰ ਦੀ ਸਿਫਤ ਲਿਖੀ ਗਈ ਹੈ। ਜਿਹੜਾ ਆਦਿ ਕਾਲ ਦੇ ਵਿੱਚ ਵੀ ਪੂਰਨ ਸੀ, ਮੱਧ ਦੇ ਵਿੱਚ ਵੀ, ਤੇ ਅੰਤ ਤੱਕ, ਭਾਵ ਇਹ ਭਾਵੇਂ ਸ੍ਰਿਸ਼ਟੀ ਦਾ ਅੰਤ ਹੋ ਜਾਏ ਉਹ ਤਾਂ ਵੀ ਪੂਰਨ ਹੀ ਰਹੇਗਾ। ਉਹ ਪਰਮਾਤਮਾ ਐਸਾ ਹੈ। ਆਦਿ ਮੱਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮਹਾਰਾਜ ਕਹਿੰਦੇ ਇਸ ਪਾਵਨ ਗ੍ਰੰਥ ਸਾਹਿਬ ਦੇ ਵਿੱਚ ਉਹ ਸਿਫਤ ਲਿਖੀ, ਕਿਉਂਕਿ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਅਜੇ ਗੁਰਤਾ ਗੱਦੀ ਨਹੀਂ ਸੀ ਪ੍ਰਾਪਤ। ਉਹਦੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਪੰਥ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਲੜ ਲਾਇਆ। ਉਸ ਤੋਂ ਪਹਿਲਾਂ ਮਹਾਰਾਜ ਸਾਹਿਬ ਜੀਆਂ ਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਦਿ ਗ੍ਰੰਥ ਸਾਹਿਬ ਕਿਹਾ ਜਾਂਦਾ ਸੀ, ਉਸ ਤੋਂ ਪਹਿਲਾਂ ਪੋਥੀ ਸਾਹਿਬ ਕਿਹਾ ਜਾਂਦਾ ਸੀ। ਮਹਾਰਾਜ ਸਾਹਿਬ ਜੀ ਨੇ ਇਹ ਬਚਨ ਕੀਤੇ, ਸਿਮਰੰਤ ਸੰਤ ਸਭ ਸਰਬਤਰ ਰਮਣੰ, ਨਾਨਕ ਆਗਨਾਸਨ ਜਗਦੀਸ਼ ਰਹੇ। ਪਾਤਸ਼ਾਹ ਦਇਆ ਕਰਦੇ ਐਸੇ ਅਕਾਲ ਪੁਰਖ ਪਰਮਾਤਮਾ ਨੂੰ ਸਿਮਰੰਤ ਸੰਤ, ਸੰਤ ਸਿਮਰਦੇ ਐ, ਧਿਆਉਂਦੇ ਐ, ਜਪਦੇ ਐ। ਸਰਬਤਰ ਰਮਣੰ, ਜਿਹੜਾ ਪਰਮਾਤਮਾ ਸਾਰਿਆਂ ਦੇ ਵਿੱਚ ਰਮਿਆ ਹੋਇਆ, ਸਾਰਿਆਂ ਦੇ ਵਿੱਚ ਵਸਿਆ ਹੋਇਆ, ਐਸੇ ਪਰਮਾਤਮਾ ਨੂੰ ਸੰਤ ਮਹਾਂਪੁਰਖ, ਉਹਦੇ ਪਿਆਰੇ ਮਹਾਤਮਾ ਜਾਣਾ, ਸਾਧੂ ਫਕੀਰ, ਉਹ ਧਿਆਉਂਦੇ ਐ, ਉਹਨੂੰ ਜਪਦੇ, ਉਹਨੂੰ ਸਿਮਰਦੇ ਐ। ਕਿਉਂਕਿ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ। ਉੱਠਦਿਆਂ ਬੈਠਿਆਂ ਸੌਂਦਿਆਂ ਜਾਪਦਿਆਂ ਉਹ ਪਰਮਾਤਮਾ ਨੂੰ ਧਿਆਉਣਾ ਇਹ ਸਾਧੂਆਂ ਮਹਾਂਪੁਰਖਾਂ ਦਾ ਜੀਵਨ ਦਾ ਇੱਕ ਮੁੱਖ ਕਾਰਜ ਬਣ ਜਾਂਦਾ ਹੈ। ਨਾਨਕ ਆਗਨਾਸਨ ਜਗਦੀਸ਼ ਰਹੇ। ਉਹ ਜਗਦੀਸ਼ਵਰ ਅਕਾਲ ਪੁਰਖ ਪਰਮਾਤਮਾ ਦੇਵੀ ਦੇਵਤਿਆਂ ਦਾ, ਸੰਸਾਰ ਦੇ ਮਨੁੱਖਾਂ ਦਾ, ਸਮੁੱਚੀ ਸ੍ਰਿਸ਼ਟੀ ਦਾ ਜੋ ਜਗਦੀਸ਼ ਮਾਲਕ ਹੈ, ਪਾਤਸ਼ਾਹ ਕਿਰਪਾ ਕਰਦੇ। ਨਾਨਕ ਆਗਨਾਸਨ, ਉਹ ਪਾਪਾਂ ਦਾ ਨਾਸ਼ ਕਰਨ ਵਾਲਾ, ਉਹ ਪਾਪਾਂ ਨੂੰ ਖਤਮ ਕਰਕੇ ਜੀਵਨ ਦੇ ਵਿੱਚ ਗੁਣਾਂ ਦੇ ਧਾਰਨੀ ਬਣਾਉਣ ਵਾਲਾ ਹੈ। ਕੋਈ ਭਾਵਨਾ ਦੇ ਨਾਲ ਗੁਰੂ ਚਰਨਾਂ ਵਿੱਚ ਨਤਮਸਤਕ ਹੋ ਜਾਏ ਤੇ ਪਾਤਸ਼ਾਹ ਕਿਰਪਾ ਕਰ ਦਿੰਦੇ ਆ, ਔਗਣ ਬਖਸ਼ ਦਿੰਦੇ ਆ। ਬਾਂਹ ਪਕੜ ਠਾਕੁਰ ਹਉ ਕੀਦੀ, ਗੁਣ ਔਗਣ ਨਾ ਪਛਾਣੇ। ਜਿਨ੍ਹਾਂ ਨੇ ਗੁਰੂ ਚਰਨਾਂ ਦੇ ਵਿੱਚ ਭਾਵਨਾ ਦੇ ਨਾਲ ਆਪਣਾ ਆਪ ਨਤਮਸਤਕ ਆਪਾ ਗੁਰੂ ਚਰਨਾਂ ਦੇ ਵਿੱਚ ਜਿਨ੍ਹਾਂ ਨੇ ਭੇਟ ਕੀਤਾ। ਗੁਰੂ ਸਾਹਿਬ ਕਿਰਪਾ ਕਰਦੇ ਹਨ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਇਆ ਕਰਦੇ, ਪੇਖਨ ਸੁਣਨ ਸੁਨਾਵਨ ਮਨ ਮੈਂ ਦ੍ਰਿੜੀਐ ਸਾਚ। ਜਿਹੜੇ ਪ੍ਰਮਾਤਮਾ ਦੇ ਪਿਆਰੇ ਹੁੰਦੇ ਆ ਨਾ, ਉਹ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਸਾਰਿਆਂ ਦੇ ਵਿੱਚ ਵੇਖਦੇ ਆ। ਉਹ ਪਰਮਾਤਮਾ ਦੀ ਮਹਿਮਾ ਹੀ ਸੁਣਦੇ ਆ ਤੇ ਪਰਮਾਤਮਾ ਦੀ ਮਹਿਮਾ ਹੀ ਸੁਣਾਉਂਦੇ ਆ। ਜਿਸ ਪਰਮਾਤਮਾ ਨੇ ਵੇਖਣ ਦੀ ਸਮਰੱਥਾ ਦਿੱਤੀ ਹੈ, ਜਿਸ ਪਰਮਾਤਮਾ ਨੇ ਸੁਣਨ ਦੀ ਸਮਰੱਥਾ ਦਿੱਤੀ ਹੈ, ਸੁਣਾਉਣ ਦੀ ਸਮਰੱਥਾ ਦਿੱਤੀ ਹੈ, ਪਾਤਸ਼ਾਹ ਕਹਿੰਦੇ ਮਨ ਮੈਂ ਦ੍ਰਿੜੀਐ ਸਾਚ, ਉਸ ਸੱਚੇ ਪਰਮਾਤਮਾ ਨੂੰ ਮਨ ਦੇ ਵਿੱਚ ਦ੍ਰਿੜ ਕਰ ਲਈਏ, ਉਹ ਪਰਮਾਤਮਾ ਨੂੰ ਜੀਵਨ ਦੇ ਵਿੱਚ ਦ੍ਰਿੜ ਕਰੀਏ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਮਨ ਜਿਨ ਜਿਹਬਾ ਦਿੱਤੀ ਬੋਲੇ ਤਾਕ। ਜਿਸ ਪਰਮਾਤਮਾ ਨੇ ਅੱਖ, ਨੱਕ, ਕੰਨ, ਜ਼ੁਬਾਨ ਆਦਿਕ ਇਹ ਸਭ ਪਰਮਾਤਮਾ ਨੇ ਅੰਗ ਦਿੱਤੇ ਹੈ, ਕਰਮ ਇੰਦਰੀਆਂ, ਗਿਆਨ ਇੰਦਰੀਆਂ। ਮਹਾਰਾਜ ਕਿਰਪਾ ਕਰਦੇ ਉਸ ਪਰਮਾਤਮਾ ਨੂੰ ਸੱਚੇ ਨੂੰ ਮਨ ਦੇ ਵਿੱਚ ਦ੍ਰਿੜ ਕਰਨਾ ਕਰੀਏ, ਉਹਨੂੰ ਧਿਆਉਣਾ ਕਰੀਏ। ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਉਹ ਅਕਾਲ ਪੁਰਖ ਪਰਮਾਤਮਾ ਸਭਨਾਂ ਦੇ ਵਿੱਚ ਪੂਰਨ ਤੌਰ ਤੇ ਵਸਦਾ ਪਿਆ, ਉਹ ਕਿਤੇ ਵੀ ਘੱਟ ਜਾਂ ਵੱਧ ਨਹੀਂ ਹੈ। ਉਹ ਅਕਾਲ ਪੁਰਖ ਪਰਮਾਤਮਾ ਜ਼ਮੀਨ ਜ਼ਮਾਂ ਕੇ ਸਮਸਤ ਏਕ ਜੋਤ ਹੈ, ਨਾ ਬਾਢ ਹੈ ਨਾ ਘਾਟ ਹੈ, ਨਾ ਘਾਟ ਬਾਢ ਹੋਤ ਹੈ। ਉਹ ਪਰਮਾਤਮਾ ਜ਼ਮੀਨ ਦੇ ਵਿੱਚ ਸਮਾਨ, ਜਲ, ਥਲ, ਮਹਾਂਦੀਪ, ਸਾਗਰ, ਮਹਾਂਸਾਗਰ, ਉਹ ਪਰਮਾਤਮਾ ਹਰ ਥਾਂ ਦੇ ਉੱਤੇ ਇੱਕੋ ਸਮਾਨ ਹੀ ਵਰਤਦਾ ਪਿਆ। ਨਾ ਕਿਤੇ ਘੱਟ ਹੈ ਨਾ ਵੱਧ ਹੈ, ਤੇ ਨਾ ਹੀ ਘੱਟ ਵੱਧ ਹੁੰਦਾ ਹੈ ਨਾ ਹੋਏਗਾ। ਪਾਤਸ਼ਾਹ ਕਹਿੰਦੇ ਨਾਨਕ ਹਰ ਰੰਗ ਰਾਚ, ਜਿਹੜਾ ਹਰ ਰੰਗ ਦੇ ਵਿੱਚ ਰਮਿਆ ਹੋਇਆ। ਤੇ ਪਾਤਸ਼ਾਹ ਕਹਿੰਦੇ ਤੂੰ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਰੰਗ ਦੇ ਵਿੱਚ ਸਮਾ ਜਾ, ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਜਾ, ਕਿਉਂਕਿ ਉਹ ਇਸੇ ਰੰਗ ਦੇ ਵਿੱਚ ਹੀ ਰਾਜੀ ਹੈ। ਜਿਹਨੂੰ ਨਾਮ ਦਾ ਰੰਗ ਲੱਗਾ ਉਹਦੇ ਪ੍ਰਤੀ ਪਰਮਾਤਮਾ ਰਾਜੀ ਹੈ, ਖੁਸ਼ ਹੈ। ਉਹਨੇ ਪਰਮਾਤਮਾ ਦੀਆਂ ਅਸਲ ਬਖਸ਼ਿਸ਼ਾਂ ਨੂੰ ਪ੍ਰਾਪਤ ਕੀਤਾ ਹੈ। ਨਹੀਂ ਤੇ ਦੁਨੀਆਦਾਰੀ ਇਹ ਸੋਚਦੀ ਵੀ ਸ਼ਾਇਦ ਰੱਬ ਕਿਹੜੇ ਰੰਗ ਵਿੱਚ ਰਾਜੀ ਹੈ। ਪਾਵਨ ਗੁਰਬਾਣੀ ਕਹਿੰਦੀ ਰੱਬ ਰੱਬ ਦਿਆਂ ਰੰਗਾਂ ਵਿੱਚ ਹੀ ਰਾਜੀ, ਜਿਹਨੂੰ ਉਹਦੇ ਨਾਮ ਦਾ ਰੰਗ ਲੱਗ ਗਿਆ। ਲਾਲ ਰੰਗ ਤਿਸ ਕਉ ਲੱਗੈ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਪਾਇਆ ਰੰਗਣ ਜੇ ਥੀਐ ਪਾਈਐ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਉਹ ਰੰਗ ਐਸਾ ਹੈ ਜਿਹਦੇ ਵਰਗਾ ਰੰਗ ਦੁਨੀਆਦਾਰੀ ਸੰਸਾਰ ਦੇ ਵਿੱਚ ਨਹੀਂ ਹੈ। ਪਾਤਸ਼ਾਹ ਕਹਿੰਦੇ ਉਸ ਰੰਗ ਦੇ ਵਿੱਚ ਮਨ ਨੂੰ ਰੰਗਣਾ ਕਰ। ਪੌੜੀ ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਇੱਕ ਨਿਰੰਜਨ ਅਕਾਲ ਪੁਰਖ ਪਰਮਾਤਮਾ ਨੂੰ ਗਾਉਣਾ ਕਰੀਏ, ਜਿਹੜਾ ਸਾਰਿਆਂ ਦੇ ਵਿੱਚ ਵਸਿਆ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਹੈ ਜਿਹੜਾ ਕਰਨ ਵਾਲਾ ਤੇ ਕਰਾਉਣ ਵਾਲਾ ਹੈ, ਜਿਹੜਾ ਕਰਨ ਤੇ ਕਰਾਉਣ ਦੀ ਸਮਰੱਥਾ ਰੱਖਦਾ ਹੈ। ਜੋ ਕਰੇ ਸੋ ਹੋਈ, ਜੋ ਪਰਮਾਤਮਾ ਨੇ ਕਰਨਾ ਹੋਣਾ ਮਹਾਰਾਜ ਸਾਹਿਬ ਕਹਿੰਦੇ ਉਹੀ ਹੈ। ਇਸ ਕਰਕੇ ਉਹਦੇ ਭਾਣੇ ਦੇ ਵਿੱਚ ਜੀਵਨ ਨੂੰ ਬਤੀਤ ਕਰੀਏ ਤੇ ਫੇਰ ਅਕਾਲ ਪੁਰਖ ਪਰਮਾਤਮਾ ਉਹ ਕਾਰਜ ਨਹੀਂ ਕਰਾਉਂਦੇ ਜਿਹਦੇ ਕਰਕੇ ਸਿੱਖ ਨੂੰ ਸੰਸਾਰ ਦੇ ਵਿੱਚ ਤੇ ਪਰਲੋਕ ਦੇ ਵਿੱਚ ਦੁੱਖ ਭੋਗਣੇ ਪੈਣ। ਫੇਰ ਗੁਰੂ ਸਾਹਿਬ ਉਹ ਕਾਰਜ ਕਰਾਉਂਦੇ ਐ ਜਿਹਦੇ ਨਾਲ ਸਿੱਖ ਦੀਆਂ ਸੰਸਾਰ ਦੇ ਵਿੱਚ ਜੈ ਜੈਕਾਰਾਂ ਤੇ ਪਰਲੋਕ ਦੇ ਵਿੱਚ ਮੁੱਖ ਉਜਲੇ ਹੋ ਜਾਂਦੇ। ਮਹਾਰਾਜ ਸਾਹਿਬ ਉਹ ਕਾਰਜ ਫਿਰ ਆਪਣੇ ਪਿਆਰੇ ਤੋਂ ਕਰਾਉਂਦੇ ਐ। ਉਸ ਤੋਂ ਪਹਿਲਾਂ ਭਾਵੇਂ ਜੀਵਨ ਕਿਵੇਂ ਦਾ ਵੀ ਹੋਵੇ, ਪਰ ਜਦੋਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਗਏ ਤੇ ਮਹਾਰਾਜ ਬਖਸ਼ਿਸ਼ਾਂ ਵਰਤਾ ਦਿੰਦੇ। ਇਤਿਹਾਸ ਦੇ ਵਿੱਚ ਐਸੇ ਅਨੇਕਾਂ ਗੁਰੂ ਕਿਆਂ ਸਿੱਖਾਂ ਦਾ ਜ਼ਿਕਰ ਆਉਂਦਾ ਜਿਨ੍ਹਾਂ ਦਾ ਪਹਿਲਾਂ ਜੀਵਨ ਕੋਈ ਸੁਚੱਜਾ ਨਹੀਂ ਸੀ, ਚੰਗਾ ਨਹੀਂ ਸੀ, ਪਰ ਜਦੋਂ ਗੁਰੂ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆ ਗਏ ਫਿਰ ਗੁਰੂ ਸਾਹਿਬ ਜੀਆਂ ਨੇ ਐਸੀਆਂ ਬਖਸ਼ਿਸ਼ਾਂ ਵਰਤਾਈਆਂ ਜਿੱਥੇ ਸਤਿਗੁਰਾਂ ਦਾ ਜ਼ਿਕਰ ਹੁੰਦਾ, ਅੱਜ ਉਹਨਾਂ ਸਿੱਖਾਂ ਦਾ ਵੀ ਨਾਲ ਜ਼ਿਕਰ ਕੀਤਾ ਜਾਂਦਾ। ਬਾਬਾ ਬਿਧੀ ਚੰਦ ਸਾਹਿਬ ਵਰਗੇ ਪਿਛੋਕੜ ਤਾਂ ਚੋਰਾਂ ਦੀ ਦਿਹਾੜੀ ਦਾ ਸੀ, ਚੋਰੀ ਕਰਨ ਦੀ ਆਦਤ ਸੀ, ਪਰ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸੰਗਤ ਵਿੱਚ ਆ ਗਏ, ਮਹਾਂਪੁਰਖ ਬਾਬਾ ਅਦਲੀ ਜੀ ਦੀ ਸੰਗਤ ਹੋ ਗਈ, ਉਹ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਲੈ ਆਏ ਤੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸੇਵਾ ਲਈ ਫਿਰ ਅੱਗੇ ਤੇ ਪਾਤਸ਼ਾਹ ਨੇ ਆਖ ਦਿੱਤਾ ਨਾ, ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਭਉ ਭਗਤ ਭੀਨਾ ਕਮੀ ਕਦੇ ਨਾਹੀ। ਫਿਰ ਮਹਾਰਾਜ ਨੇ ਆਖਿਆ ਨਾ, ਤੋਰ ਮੋਰ ਮੈਂ ਭੇਦ ਨਾ ਕੋਈ, ਤੇਰੇ ਤੇ ਮੇਰੇ ਵਿੱਚ ਫਰਕ ਹੀ ਕੋਈ ਨਹੀਂ, ਤੂੰ ਮੈਂ ਹੈ ਤੇ ਮੈਂ ਤੂੰ ਮੈਂ। ਮਹਾਰਾਜ ਸਾਹਿਬ ਨੇ ਆਖਿਆ ਜਿਹੜਾ ਤੈਨੂੰ ਤੇ ਮੈਨੂੰ ਵੱਖ ਜਾਣੇਗਾ ਉਹਦੀ ਭਾਵਨਾ ਹੀ ਨਹੀਂ ਹੋਏਗੀ, ਤੇਰੇ ਘਰ ਦਿਆਂ ਕੂਕਰਾਂ ਦੇ ਵਿੱਚ ਵੀ ਕਰਾਮਾਤਾਂ ਹੋਣਗੀਆਂ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ਿਸ਼ਾਂ ਵਰਤਾਈਆਂ। ਕਿਉਂ ਵਰਤਾਈਆਂ? ਕਿਉਂਕਿ ਸੱਚ ਦਾ ਮਾਰਗ ਪਕੜ ਲਿਆ, ਤਿਆਗ ਦਿੱਤੇ ਉਹ ਮਾੜੇ ਕਰਮ, ਉਹ ਔਗਣ ਛੱਡ ਦਿੱਤੇ। ਤੇ ਆਖਿਆ ਮਹਾਰਾਜ ਬਿਧੀ ਚੰਦ ਜੇ ਅੱਜ ਤੋਂ ਬਾਅਦ ਕੋਈ ਐਸਾ ਕਰਮ ਕਰੇਗਾ ਵੀ ਨਾ ਤੇ ਮਹਾਰਾਜ ਉਹ ਪਰਉਪਕਾਰ ਦਾ ਹੋਵੇਗਾ, ਉਹਦੇ ਵਿੱਚ ਕੋਈ ਪਾਤਸ਼ਾਹ ਠੱਗੀ ਚੋਰੀ ਜਾਂ ਕਿਸੇ ਮਾੜੇ ਨੂੰ ਗਰੀਬ ਨਾਲ ਕਰਨੀ ਹੈ ਬਿਧੀ ਚੰਦ ਅੱਜ ਤੋਂ ਨਹੀਂ ਕਰਦਾ। ਤੇ ਸਤਿਗੁਰਾਂ ਦੇ ਸਿਧਾਂਤ ਤੇ ਚੱਲਦਿਆਂ ਬਾਬਾ ਬਿਧੀ ਚੰਦ ਸਾਹਿਬ ਨੇ ਇੱਕ ਗਰੀਬ ਔਰਤ ਨੇ ਜਦੋਂ ਆ ਕੇ ਬੇਨਤੀ ਕੀਤੀ ਨਾ, ਕਿ ਬਾਬਾ ਤੇਰੇ ਬਾਰੇ ਬੜਾ ਸੁਣਿਆ ਤੇ ਮੇਰੀ ਧੀ ਦਾ ਕਾਰਜ ਹੈ, ਵਿਆਹ ਹੈ, ਤੇ ਮੇਰੇ ਕੋਲ ਖਰਚਾ ਕਰਨ ਵਾਸਤੇ ਮਾਇਆ ਕੋਈ ਨਹੀਂ, ਤੇ ਜੇ ਤੂੰ ਮਾਇਆ ਦਾ ਇੰਤਜ਼ਾਮ ਕਰ ਦੇ ਤੇ ਮੈਂ ਤੇਰੀ ਬਹੁਤ ਧੰਨਵਾਦੀ ਹੋਵਾਂਗੀ, ਤੇਰਾ ਪਰਉਪਕਾਰ ਨਹੀਂ ਭੁੱਲ ਸਕਾਂਗੀ। ਤੇ ਬਾਬਾ ਬਿਧੀ ਚੰਦ ਸਾਹਿਬ ਆਖਿਆ, ਮਾਈ ਵੀ ਮੇਰੇ ਆਪਣੇ ਕੋਲ ਤਾਂ ਇੰਨੇ ਹੈ ਨਹੀਂ ਵੀ ਜਿਹੜਾ ਮੈਂ ਤੈਨੂੰ ਦੇ ਦੇਵਾਂ ਤੇ ਕਹਿ ਦੇਵਾਂ ਤੂੰ ਧੀ ਦਾ ਵਿਆਹ ਕਰ ਲੈ, ਪਰ ਤੂੰ ਸਮਾਂ ਦੇ, ਗੁਰੂ ਦੀ ਕਿਰਪਾ ਨਾਲ ਬਿਧੀ ਚੰਦ ਇਹ ਕਾਰਜ ਕਰੇਗਾ ਜ਼ਰੂਰ। ਫਿਰ ਬਾਬਾ ਬਿਧੀ ਚੰਦ ਸਾਹਿਬ ਨੇ ਨਾ ਉਸ ਸਮੇਂ ਸ਼ਾਹਜਹਾਨ ਬਾਦਸ਼ਾਹ ਦਿੱਲੀ ਦੇ ਤਖਤ ਤੇ ਬੈਠਾ ਸੀ ਤੇ ਸ਼ਾਹਜਹਾਂ ਬਾਦਸ਼ਾਹ ਦੀਆਂ ਬੇਗਮਾਂ ਦੇ ਡੋਲੇ ਲੱਗਣੇ ਸਨ, ਲਾਹੌਰ ਤੋਂ ਦਿੱਲੀ ਵੱਲ ਜਾਣੇ ਸੀ। ਉਹਨਾਂ ਦੇ ਵਿੱਚੋਂ ਬਾਬਾ ਬਿਧੀ ਚੰਦ ਸਾਹਿਬ ਨੇ ਰਾਤ ਦੇ ਸਮੇਂ ਐਸੀ ਚੁਸਤੀ ਵਰਤੀ, ਸਾਵਧਾਨੀ ਵਰਤੀ, ਇੱਕ ਉਹਨਾਂ ਦੇ ਵਿੱਚੋਂ ਸੰਦੂਕ ਖੋਲ੍ਹਿਆ ਜਿਹੜਾ ਗੱਡਿਆਂ ਤੇ ਲੱਦਿਆ ਜਾ ਰਿਹਾ ਤੇ ਰਾਤ ਰੁਕੇ ਸਨ ਰਸਤੇ ਵਿੱਚ। ਸੰਦੂਕ ਖੋਲ੍ਹ ਕੇ ਕੇਵਲ ਓਨੀ ਮਾਇਆ ਲਈ, ਓਨੇ ਕੁ ਗਹਿਣੇ ਲਏ ਜਿਹਦੇ ਨਾਲ ਉਹਦੀ ਧੀ ਦਾ ਕਾਰਜ ਹੋ ਜਾਏ। ਸਾਰਾ ਕੁਝ ਨਹੀਂ ਬਾਬਾ ਬਿਧੀ ਚੰਦ ਸਾਹਿਬ ਨੇ ਸਮੇਟਿਆ, ਜੇ ਚਾਹੁੰਦੇ ਸਮੇਟ ਵੀ ਸਕਦੇ ਸੀ ਕਿਉਂਕਿ ਸਤਿਗੁਰਾਂ ਦੀ ਕਿਰਪਾ ਸੀ। ਪਰ ਮਹਾਰਾਜ ਨੇ ਕਿਹਾ ਉਹ ਕਾਰਜ ਨਹੀਂ ਕਰਨਾ ਜਿਹੜਾ ਜੀਵਨ ਦੇ ਉੱਤੇ ਦਾਗ ਛੱਡ ਜਾਵੇ। ਫਿਰ ਬਾਬਾ ਬਿਧੀ ਚੰਦ ਸਾਹਿਬ ਨੇ ਪਰਉਪਕਾਰ ਕੀਤਾ। ਪਰਉਪਕਾਰ ਦੇ ਹਿੱਤ ਸਤਿਗੁਰਾਂ ਦੇ ਸਨਮੁਖ ਬਾਬਾ ਬਿਧੀ ਚੰਦ ਨੇ ਆਖਿਆ, ਮਹਾਰਾਜ ਕਿਤੇ ਗੁਰੂ ਘਰ ਨੂੰ ਮੇਰੀ ਇਹ ਕਲਾ ਦੀ ਲੋੜ ਪੈ ਗਈ ਤੇ ਵਰਤਾਂਗਾ ਮਹਾਰਾਜ ਸਾਹਿਬ। ਫਿਰ ਬਾਬਾ ਬਿਧੀ ਚੰਦ ਦੋ ਘੋੜੇ ਕੱਢ ਕੇ ਲਿਆਉਂਦੇ ਆ ਨਾ, ਉਸੇ ਕਲਾ ਦੇ ਸਦਕਾ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਦੇ ਸਦਕਾ। ਤੇ ਅੱਜ ਉਹ ਬਾਬਾ ਬਿਧੀ ਚੰਦ ਸਾਹਿਬ ਨੂੰ ਯਾਦ ਕੀਤਾ ਜਾਂਦਾ ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਦਾ ਜ਼ਿਕਰ ਕਰੀਦਾ। ਕਿਉਂ? ਉਹਨਾਂ ਨੇ ਸੱਚ ਨੂੰ ਦ੍ਰਿੜ ਕਰ ਲਿਆ ਸੀ ਤੇ ਉਹਦੇ ਨਾਲ ਜੁੜ ਕੇ ਜਿਹੜਾ ਕਰਨ ਵਾਲਾ ਹੈ ਤੇ ਕਰਾਉਣ ਵਾਲਾ, ਤੇ ਉਹ ਸਮਰੱਥਾਵਾਨ ਹੈ, ਜਿਹਨੇ ਜੋ ਕਰਾਉਣਾ ਉਹੀ ਹੋਣਾ ਹੈ। ਖਿਨ ਮੈਂ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ। ਉਹ ਪਰਮਾਤਮਾ ਇੱਕ ਖਿਣ ਦੇ ਵਿੱਚ ਥਾਪ ਦਿੰਦਾ ਹੈ ਤੇ ਇੱਕ ਖਿਣ ਦੇ ਵਿੱਚ ਉਥਾਪ ਦਿੰਦਾ ਹੈ। ਭਾਵ ਉਹ ਪਰਮਾਤਮਾ ਐਡੀ ਵੱਡੀ ਸਮਰੱਥਾ ਦਾ ਮਾਲਕ ਹੈ, ਚਾਹੇ ਤੇ ਭਿਖਾਰੀ ਤੋਂ ਰਾਜ ਕਰਾ ਸਕਦਾ ਹੈ ਤੇ ਰਾਜੇ ਨੂੰ ਭਿਖਾਰੀ ਬਣਾ ਸਕਦਾ ਹੈ। ਐਸੀ ਬਖਸ਼ਿਸ਼ ਹੈ ਅਕਾਲ ਪੁਰਖ ਪਰਮਾਤਮਾ ਦੀ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈਓ। ਪਰਮਾਤਮਾ ਖੰਡਾਂ ਬ੍ਰਹਮੰਡਾਂ ਪਾਤਾਲ ਦੀਪਾਂ ਮਹਾਂਦੀਪਾਂ ਰਵਿਆ ਸਭ ਲੋਈ। ਲੋਈ ਭਾਵ ਸਾਰੀ ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ ਵਸਿਆ ਹੈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਜਿਸ ਨੂੰ ਉਹ ਆਤਮਾ ਵਾਹਿਗੁਰੂ ਅਕਾਲ ਪੁਰਖ ਆਪ ਬੁਝਾ ਦਿੰਦਾ ਹੈ, ਆਪ ਆਪਣੇ ਬਾਰੇ ਸੋਝੀ ਦੇ ਦਿੰਦਾ ਹੈ। ਜੋ ਗੁਰੂ ਕੀ ਸ਼ਰਨ ਵਿੱਚ ਆ ਜਾਂਦਾ ਹੈ, ਮਹਾਰਾਜ ਕਹਿੰਦੇ ਉਹ ਬੁੱਝ ਲੈਂਦਾ ਹੈ। ਨਿਰਮਲ ਜਨ ਸੋਈ, ਤੇ ਪਾਤਸ਼ਾਹ ਕਹਿੰਦੇ ਉਹੀ ਨਿਰਮਲ ਹੈ, ਉਹੀ ਪਵਿੱਤਰ ਪਾਕ ਰੂਹ ਹੈ ਜਿਹੜੀ ਗੁਰੂ ਚਰਨਾਂ ਦੇ ਵਿੱਚ ਆ ਕੇ ਉਹ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰਨ। ਪਾਵਨ ਪਵਿੱਤਰ ਗੁਰੂ ਸਾਹਿਬ ਜੀ ਦਾ ਜੋ ਹੁਕਮ ਹੈ ਇਹ ਜੀਵਨ ਦੇ ਵਿੱਚ ਵਸੇ। ਅੱਜ ਪੰਥ ਦੇ ਮਹਾਨ ਸ਼ਹੀਦ ਮਹਾਂਪੁਰਖ ਬ੍ਰਹਮ ਗਿਆਨੀ ਤਤਵੇਤੇ ਭਾਈ ਮਣੀ ਸਿੰਘ ਜੀ, ਤਿੰਨਾਂ ਦਾ ਪਾਵਨ ਪਵਿੱਤਰ ਸ਼ਹੀਦੀ ਦਿਹਾੜਾ ਹੈ। ਤਾਂ ਭਾਈ ਮਣੀ ਸਿੰਘ ਜੀ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਬਚਪਨ ਦੇ ਸਾਥੀ ਰਹੇ। ਬਚਪਨ ਦੇ ਵਿੱਚ ਵੀ ਇਕੱਠਿਆਂ ਸਮਾਂ ਬਤੀਤ ਕੀਤਾ ਤੇ ਸ੍ਰੀ ਹਰਿਮੰਦਰ ਸਾਹਿਬ ਜੀਆਂ ਦੇ ਜੋ ਦੂਜੇ ਹੈੱਡ ਗ੍ਰੰਥੀ ਭਾਈ ਮਣੀ ਸਿੰਘ ਜੀ ਨੇ ਬਤੌਰ ਇਹ ਸੇਵਾ ਨਿਭਾਈ। ਇਸ ਤੋਂ ਇਲਾਵਾ ਭਾਈ ਮਣੀ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦਾ ਜੋ ਪਾਵਨ ਪਵਿੱਤਰ ਸਰੂਪਾਂ ਦੀ ਰਚਨਾ ਹੁੰਦੀ ਹੈ, ਧੰਨ ਪਾਵਨ ਪਵਿੱਤਰ ਧਰਤੀ ਸਾਬੋ ਕੀ ਤਲਵੰਡੀ, ਉੱਥੇ ਬਾਬਾ ਦੀਪ ਸਿੰਘ ਤੇ ਭਾਈ ਮਣੀ ਸਿੰਘ ਇਹਨਾਂ ਮਹਾਂਪੁਰਖਾਂ ਨੇ ਸੇਵਾ ਨਿਭਾਈ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦਾ ਇਹਨਾਂ ਨੇ ਅੰਮ੍ਰਿਤ ਛਕਿਆ ਸੀ ਤੇ ਮਣੀਆਂ ਤੋਂ ਭਾਈ ਮਣੀ ਸਿੰਘ ਬਣੇ ਸਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਇਹਨਾਂ ਦੀ ਜ਼ਿੰਮੇਵਾਰੀ ਲਾਈ ਸੀ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਤੇ ਭੇਜਿਆ। ਤੇ ਉਹਨਾਂ ਸਮਿਆਂ ਦੇ ਵਿੱਚ ਜ਼ਕਰੀਆ ਖਾਨ ਨੇ ਅੱਗੇ ਜਦੋਂ ਸਮਾਂ ਲੰਘਦਾ ਗਿਆ, ਟਲਿਆ, ਗੁਰੂ ਕਲਗੀਧਰ ਪਾਤਸ਼ਾਹ ਜੀ ਤੋਂ ਬਾਅਦ ਜ਼ਕਰੀਆ ਖਾਨ ਜਿਹੜਾ ਲਾਹੌਰ ਦਾ ਸੂਬੇਦਾਰ ਬਣਿਆ, ਉਹਨੇ ਇਹ ਐਲਾਨ ਕੀਤਾ ਸੀ ਵੀ ਕੋਈ ਵੀ ਜਿਹੜਾ ਧਾਰਮਿਕ ਸਥਾਨ ਦੇ ਉੱਤੇ, ਭਾਵ ਇਸਲਾਮ ਤੋਂ ਇਲਾਵਾ ਵੀ ਕਿਸੇ ਵੀ ਧਾਰਮਿਕ ਅਸਥਾਨ ਦੇ ਉੱਤੇ ਕੋਈ ਵੀ ਪੁਰਬ ਨਹੀਂ ਮਨਾਇਆ ਜਾ ਸਕਦਾ, ਜੇ ਕੋਈ ਮਨਾਵੇਗਾ ਤੇ ਉਹਨੂੰ ਸਜ਼ਾ ਦਿੱਤੀ ਜਾਏਗੀ। ਤੇ ਭਾਈ ਮਣੀ ਸਿੰਘ ਜੀ ਦੀ ਸ਼ਹਾਦਤ ਇੱਕ ਐਸੀ ਸ਼ਹਾਦਤ ਹੈ ਜਿਹੜੀ ਸਾਡੇ ਵਿੱਚ ਜਜ਼ਬਾ ਪੈਦਾ ਕਰਦੀ ਹੈ ਕਿ ਅਸੀਂ ਧਾਰਮਿਕ ਪੱਖ ਤੋਂ ਆਜ਼ਾਦੀ ਕਿਵੇਂ ਹਾਸਲ ਕਰਨੀ, ਕਿਵੇਂ ਆਪਣੇ ਆਪ ਨੂੰ ਕੁਰਬਾਨ ਕਰਕੇ ਧਰਮ ਦੇ ਹਿੱਤ ਜੋ ਧਰਮ ਦੇ ਕਾਰਜ ਨੇ ਉਹ ਕਰਨੇ ਆ। ਭਾਈ ਮਣੀ ਸਿੰਘ ਜੀਆਂ ਨੇ ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ ਕੀਤੀ ਵੀ ਜੇ ਪਾਵਨ ਸਥਾਨਾਂ ਤੇ ਗੁਰੂ ਘਰਾਂ ਦੇ ਵਿੱਚ ਜੋ ਗੁਰੂ ਕੇ ਸਥਾਨ ਨੇ ਉੱਥੇ ਪੁਰਬ ਨਾ ਮਨਾਏ ਜਾਣਗੇ, ਸੰਗਤਾਂ ਕਿਵੇਂ ਇਕੱਤਰ ਹੋਣਗੀਆਂ? ਪੁਰਬਾਂ ਦੇ ਸਮੇਂ ਤੇ ਸੰਗਤ ਇਕੱਤਰ ਹੁੰਦੀ ਹੈ, ਗੁਰਬਾਣੀ ਦਾ ਹਰਜਸ ਕੀਤਾ ਜਾਂਦਾ ਹੈ। ਫਿਰ ਭਾਈ ਮਣੀ ਸਿੰਘ ਜੀ ਨੇ ਉਸ ਸਮੇਂ ਭਾਈ ਸ਼ਬੇਗ ਸਿੰਘ ਇਹ ਨੌਕਰੀ ਕਰਦੇ ਸਨ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ, ਤੇ ਇਹਨਾਂ ਨੇ ਕਿਸੇ ਤਰੀਕੇ ਨਾਲ ਜ਼ਕਰੀਆ ਖਾਨ ਤੱਕ ਪਹੁੰਚ ਕੀਤੀ। ਜ਼ਕਰੀਆ ਖਾਨ ਨੇ ਆਖਿਆ ਵੀ ਪੰਜ ਹਜ਼ਾਰ ਰੁਪਈਆ ਤੁਹਾਨੂੰ ਟੈਕਸ ਦੇਣਾ ਪਏਗਾ ਤੇ ਤੁਸੀਂ ਜਿਹੜਾ ਤਿਉਹਾਰ ਮਨਾਉਣਾ ਚਾਹੁੰਦੇ ਹੋ ਉਹ ਮਨਾ ਲਓ ਤੇ ਪੰਜ ਹਜ਼ਾਰ ਤੁਹਾਨੂੰ ਟੈਕਸ ਦੇਣਾ ਪਏਗਾ। ਪਰ ਇਹਦੇ ਪਿੱਛੇ ਇੱਕ ਜ਼ਕਰੀਆ ਖਾਨ ਦਾ ਮਾੜਾ ਮਕਸਦ ਸੀ। ਭਾਈ ਮਨੀ ਸਿੰਘ ਜੀਆਂ ਨੇ ਆਖਿਆ ਠੀਕ ਹੈ। ਸੰਗਤਾਂ ਨੂੰ ਹੁਕਮ ਭੇਜ ਦਿੱਤੇ ਗਏ, ਚਿੱਠੀਆਂ ਲਿਖੀਆਂ ਗਈਆਂ ਵੀ ਸੰਗਤ ਜੀ ਦੀਵਾਲੀ ਦੇ ਪੁਰਬ ਤੇ ਆਪ ਸੰਗਤਾਂ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਕੱਤਰ ਹੋਣਾ। ਜਦੋਂ ਚਿੱਠੀਆਂ ਲਿਖੀਆਂ ਗਈਆਂ ਤੇ ਭਾਈ ਮਨੀ ਸਿੰਘ ਜੀ ਨੂੰ ਜ਼ਕਰੀਆ ਖਾਨ ਦੇ ਮਕਸਦ ਦਾ ਪਤਾ ਲੱਗਾ ਵੀ ਇਹ ਸੰਗਤਾਂ ਨੂੰ ਇਕੱਠਿਆਂ ਕਰਕੇ ਤੇ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਨਾ ਚਾਹੁੰਦਾ। ਭਾਈ ਮਨੀ ਸਿੰਘ ਜੀ ਨੇ ਵਾਪਸ ਹੁਕਮ ਕੀਤਾ ਸੰਗਤਾਂ ਨੂੰ ਵੀ ਕਿਸੇ ਨੇ ਨਹੀਂ ਆਉਣਾ ਤੇ ਇਹ ਜਿਹੜਾ ਪੁਰਬ ਹੈ ਇਹਨੂੰ ਰੋਕ ਦਿੱਤਾ ਗਿਆ, ਇਹ ਨਹੀਂ ਮਨਾਇਆ ਜਾਏਗਾ। ਤੇ ਜਦੋਂ ਸੰਗਤਾਂ ਨਾ ਆਈਆਂ, ਕੁਝ ਕੁ ਸੰਗਤਾਂ ਪਹੁੰਚੀਆਂ ਤੇ ਫਿਰ ਓਨੀ ਮਾਇਆ ਇਕੱਤਰ ਹੋਈ ਨਹੀਂ ਜਿੰਨੀ ਜ਼ਕਰੀਆ ਖਾਨ ਨੇ ਮੰਗੀ। ਫਿਰ ਜ਼ਕਰੀਆ ਖਾਨ ਮੰਗ ਕਰਦਾ ਹੈ ਵੀ ਮੈਨੂੰ ਮਾਇਆ ਦਿਓ, ਤੇ ਭਾਈ ਮਨੀ ਸਿੰਘ ਕਹਿੰਦੇ ਵੀ ਓਨੀ ਸੰਗਤ ਆਈ ਨਹੀਂ, ਤੁਹਾਨੂੰ ਮਾਇਆ ਕਿਸ ਤਰ੍ਹਾਂ ਦੇ ਦਈਏ, ਮਾਇਆ ਇੰਨੀ ਆਈ ਨਹੀਂ ਗੁਰੂ ਘਰ ਦੇ ਵਿੱਚ, ਸੰਗਤਾਂ ਪਹੁੰਚੀਆਂ ਹੀ ਨਹੀਂ। ਫਿਰ ਭਾਈ ਸ਼ਬੇਗ ਸਿੰਘ ਜਿਹੜੇ ਉੱਥੇ ਨੌਕਰੀ ਕਰਦੇ ਸਨ, ਕਿਸੇ ਤਰੀਕੇ ਨਾਲ ਉਹਨਾਂ ਜ਼ਕਰੀਆ ਖਾਨ ਨੂੰ ਟਾਲਿਆ ਤੇ ਫਿਰ ਅੱਗੇ ਵਿਸਾਖੀ ਦਾ ਪੁਰਬ ਜਿਹੜਾ ਉਹ ਨਿਯਤ ਕੀਤਾ ਗਿਆ। ਤੇ ਜ਼ਕਰੀਆ ਖਾਨ ਨੇ ਆਖਿਆ ਫਿਰ ਪੰਜਾਹ ਪੰਜ ਹਜ਼ਾਰ ਰੁਪਈਆ ਹੀ ਲਵਾਂਗਾ ਤੇ ਪੁਰਬ ਮਨਾ ਲਓ। ਭਾਈ ਮਨੀ ਸਿੰਘ ਜੀਆਂ ਨੇ ਫਿਰ ਸੰਗਤਾਂ ਨੂੰ ਹੁਕਮ ਲਿਖੇ ਤੇ ਭਾਈ ਮਨੀ ਸਿੰਘ ਦੇ ਹੁਕਮ ਲਿਖਣ ਤੋਂ ਪਹਿਲਾਂ ਹੀ ਸੰਗਤਾਂ ਨੇ ਵਹੀਰਾਂ ਘੱਤ ਦਿੱਤੀਆਂ ਵੀ ਕਿਤੇ ਇਹ ਨਾ ਹੋਵੇ ਫਿਰ ਹੁਕਮ ਆ ਜਾਏ ਕਿ ਨਹੀਂ ਸੰਗਤ ਜੀ ਪੁਰਬ ਜਿਹੜਾ ਨਹੀਂ ਮਨਾਇਆ ਜਾਏਗਾ। ਬਹੁਤ ਸੰਗਤ ਵਿਸਾਖੀ ਦੇ ਪੁਰਬ ਤੇ ਪਹੁੰਚ ਜਾਂਦੀ ਹੈ ਤੇ ਜ਼ਕਰੀਆ ਖਾਨ ਦਾ ਮਕਸਦ ਪੂਰਾ ਹੋਣ ਲੱਗਦਾ। ਫਿਰ ਲਖਪਤ ਰਾਏ ਨੂੰ ਇਹ ਬਹੁਤ ਜ਼ਿਆਦੀ ਫੌਜ ਦੇ ਕਰਕੇ ਸ਼੍ਰੀ ਹਰਿਮੰਦਰ ਸਾਹਿਬ ਵੱਲ ਭੇਜਦਾ ਹੈ, ਸੰਗਤਾਂ ਦਾ ਕਤਲੇਆਮ ਕੀਤਾ ਜਾਂਦਾ ਹੈ, ਸ਼ਹੀਦੀਆਂ ਹੁੰਦੀਆਂ ਹਨ। ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਫਿਰ ਭਾਈ ਮਨੀ ਸਿੰਘ ਜੀ ਨੂੰ ਲਾਹੌਰ ਜ਼ਕਰੀਆ ਖਾਨ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਇਹ ਲਖਪਤ ਰਾਏ ਤੇ ਜਸਪਤ ਰਾਏ ਦੋਵੇਂ ਭਰਾ ਸਨ, ਬੜੇ ਹੰਕਾਰੇ ਹੋਏ ਸਨ। ਇਹ ਕਹਿੰਦੇ ਸਨ ਵੀ ਇੱਕ ਉਹ ਖੱਤਰੀ ਸੀ ਗੁਰੂ ਨਾਨਕ ਦੇਵ ਸਾਹਿਬ ਜਿਹਨੇ ਇਹ ਪੰਥ ਨੂੰ ਪੈਦਾ ਕੀਤਾ, ਇੱਕ ਮੈਂ ਖੱਤਰੀ ਹਾਂ ਲਖਪਤ ਰਾਏ ਜਿਹੜਾ ਇਹਨੂੰ ਖਤਮ ਕਰਾਂਗਾ। ਐਡੇ ਹੰਕਾਰੇ ਸਨ ਇਹ। ਧੰਨ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਸੇਵਾ ਨਿਭਾਉਂਦੇ ਸਨ ਭਾਈ ਮਨੀ ਸਿੰਘ ਜੀ, ਗ੍ਰੰਥੀ ਬਤੌਰ ਗ੍ਰੰਥੀ ਤੇ ਇੰਨਾ ਵੀ ਕਾਰਜ ਸੰਭਾਲਣਾ ਕਰਨਾ। ਫਿਰ ਜਦੋਂ ਗ੍ਰਿਫਤਾਰੀ ਹੋ ਗਈ, ਲਾਹੌਰ ਦੇ ਵਿੱਚ ਪੇਸ਼ ਕੀਤਾ ਗਿਆ ਭਾਈ ਮਨੀ ਸਿੰਘ ਜੀ ਨੂੰ। ਉੱਥੇ ਇਹਨਾਂ ਤੇ ਇਲਜ਼ਾਮ ਇਹ ਲਾਇਆ ਗਿਆ ਵੀ ਇਹ ਪੰਜ ਹਜ਼ਾਰ ਰੁਪਈਆ ਦੇਣਾ ਕਰਕੇ ਮੁੱਕਰਿਆ, ਇਹਨੇ ਪੰਜ ਹਜ਼ਾਰ ਰੁਪਈਆ ਜਿਹੜਾ ਪਿੱਛੇ ਪੁਰਬ ਮਨਾਇਆ ਉਹ ਦਿੱਤਾ ਨਹੀਂ ਹੈ। ਤੇ ਉਹ ਤੇ ਉਦੋਂ ਹੀ ਸਾਰੀ ਸੁਲ੍ਹਾ ਸਫਾਈ ਹੋ ਗਈ ਸੀ, ਜ਼ਕਰੀਆ ਖਾਨ ਕਹਿ ਗਿਆ ਸੀ ਵੀ ਠੀਕ ਹੈ, ਪਰ ਉਹਨੇ ਰਾਜਨੀਤਿਕ ਦਾਅ ਖੇਡਿਆ।
ਭਾਈ ਮਨੀ ਸਿੰਘ ਜੀਆਂ ਨੂੰ ਫਿਰ ਸ਼ਹੀਦ ਕਰਨ ਦਾ ਇਹਨਾਂ ਨੇ ਫੈਸਲਾ ਕੀਤਾ ਤੇ ਭਾਈ ਮਨੀ ਸਿੰਘ ਨੇ ਆਖਿਆ ਮੌਤ ਪ੍ਰਵਾਨ। ਇਹ ਕਹਿੰਦੇ ਸੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਛੱਡ ਦੇ, ਗੁਰੂ ਗ੍ਰੰਥ ਸਾਹਿਬ ਨੂੰ ਨਾ ਮੰਨ, ਤੂੰ ਇਸਲਾਮ ਦੇ ਵਿੱਚ ਆ। ਕਿਉਂਕਿ ਬਹੁਤ ਬੜੇ ਵੱਡੇ ਵਿਦਵਾਨ ਸਨ। ਭਾਈ ਮਨੀ ਸਿੰਘ ਜੀ ਦੀਆਂ ਕਈ ਪੁਸਤਕਾਂ ਜਿਹੜੀਆਂ ਉਹ ਲਿਖੀਆਂ ਮਿਲਦੀਆਂ ਹਨ। ਇਹ ਚਾਹੁੰਦੇ ਸਨ ਵੀ ਐਸਾ ਵਿਦਵਾਨ ਇਸਲਾਮ ਦੇ ਵਿੱਚ ਹੋਵੇ। ਭਾਈ ਮਨੀ ਸਿੰਘ ਨੂੰ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕੁਰਾਨ ਪੜ੍ਹਨੀ ਸ਼ੁਰੂ ਕਰ, ਖਾਲਸਾ ਸਿੱਖ ਪੰਥ ਨੂੰ ਤਿਆਗ ਕੇ ਤੂੰ ਇਸਲਾਮ ਦੇ ਵਿੱਚ ਆਉਣਾ ਕਰ। ਭਾਈ ਮਨੀ ਸਿੰਘ ਨੇ ਆਖਿਆ ਨਹੀਂ, ਇਸ ਪੰਥ ਦੇ ਬਦਲੇ ਤੇ ਭਾਵੇਂ ਮੈਨੂੰ ਕੁਝ ਵੀ ਕਰਨਾ ਪੈ ਜਾਏ ਮੈਂ ਕਰਾਂਗਾ, ਗੁਰੂ ਗ੍ਰੰਥ ਸਾਹਿਬ ਜੀ ਤੋਂ ਮੈਨੂੰ ਮੇਰਾ ਆਪਾ ਕੁਰਬਾਨ ਹੈ, ਮੈਂ ਇਹ ਨਹੀਂ ਤਿਆਗ ਸਕਦਾ। ਫਿਰ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟਣ ਦਾ ਹੁਕਮ ਦਿੱਤਾ ਗਿਆ। ਲਾਹੌਰ ਨਖਾਸ ਚੌਂਕ ਦੇ ਵਿੱਚ ਜਿਹੜਾ ਗੰਢਾ ਬਾਜ਼ਾਰ ਹੈ, ਧੰਨ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਵੀ ਜਿਹੜੀ ਲਾਹੌਰ ਦੇ ਵਿੱਚ ਹੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਹੁਣ ਭਾਈ ਮਨੀ ਸਿੰਘ ਜੀ ਜਿਨ੍ਹਾਂ ਦੇ ਬੰਦ-ਬੰਦ ਕੱਟਣੇ ਹੈ, ਤਿਆਰੀਆਂ ਕੀਤੀਆਂ ਗਈਆਂ, ਸਭ ਕੁਝ ਆਰੰਭਿਆ ਗਿਆ ਤੇ ਭਾਈ ਮਨੀ ਸਿੰਘ ਜੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਆਰੰਭ ਕਰ ਲੈਂਦੇ ਹੈ ਤੇ ਕਹਿੰਦੇ ਹੈ ਜਿਹੜਾ ਬੰਦ-ਬੰਦ ਕੱਟਣ ਵਾਲਾ ਜਲਾਦ ਹੈ ਕਿ ਤੂੰ ਆਪਣਾ ਸ਼ਸਤਰ ਹਥਿਆਰ ਇਹਨੂੰ ਤਿੱਖਾ ਕਰ ਦੇ, ਮੈਂ ਮਨ ਤਿੱਖਾ ਕਰ ਲੈਂਦਾ। ਫਿਰ ਉਸ ਤੋਂ ਬਾਅਦ ਇਤਿਹਾਸਕਾਰ ਇਹ ਵੀ ਜ਼ਿਕਰ ਕਰਦੇ ਹੈ, ਜਦੋਂ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟਣ ਦਾ ਹੁਕਮ ਹੋਇਆ ਤੇ ਜਿਹੜਾ ਜਲਾਦ ਸੀ ਉਹ ਗੁੱਟ ਤੋਂ ਟੱਕ ਲਾਉਣ ਲੱਗਾ, ਗੁੱਟ ਤੋਂ ਵੱਢਣ ਲੱਗਾ। ਤੇ ਭਾਈ ਮਨੀ ਸਿੰਘ ਕਹਿੰਦੇ ਵੀ ਤੈਨੂੰ ਤੇਰੇ ਮਾਲਕ ਦਾ ਹੁਕਮ ਕੀ ਹੈ? ਉਹ ਕਹਿੰਦਾ ਬੰਦ-ਬੰਦ ਕੱਟਣੇ ਹੈ। ਤੇ ਭਾਈ ਮਨੀ ਸਿੰਘ ਕਹਿੰਦੇ ਫਿਰ ਬੰਦ-ਬੰਦ ਕੱਟ, ਮੈਨੂੰ ਵੀ ਮੇਰੇ ਮਾਲਕ ਦਾ ਹੁਕਮ ਹੈ ਤੂੰ ਪੰਥ ਦੇ ਲਈ ਬੰਦ-ਬੰਦ ਕਟਾਉਣਾ ਹੈ, ਤੂੰ ਆਪਣੇ ਮਾਲਕ ਦਾ ਮੰਨ ਤੇ ਮੈਂ ਆਪਣੇ ਦਾ ਮੰਨਦਾ ਹਾਂ। ਤੇ ਭਾਈ ਮਨੀ ਸਿੰਘ ਜੀਆਂ ਨੇ ਗੁਰਬਾਣੀ ਦਾ ਜਾਪ ਆਰੰਭ ਕੀਤਾ ਤੇ ਉਧਰੋਂ ਬੰਦ-ਬੰਦ ਕੱਟਣੇ ਸ਼ੁਰੂ ਕਰ ਦਿੱਤੇ ਗਏ। ਉਂਗਲਾਂ ਦੇ ਪੋਟਿਆਂ ਤੋਂ ਲੈ ਕਰਕੇ ਭਾਈ ਮਨੀ ਸਿੰਘ ਦਾ ਸਰੀਰ ਤੇ ਜਿੰਨੇ ਵੀ ਜੋੜ ਸਨ ਸਾਰਿਆਂ ਨੂੰ ਵੱਖ-ਵੱਖ ਕੀਤਾ ਗਿਆ। ਸਾਰਾ ਸਰੀਰ ਭਾਈ ਮਨੀ ਸਿੰਘ ਦਾ ਟੁਕੜਿਆਂ ਦੇ ਵਿੱਚ ਬਖੇਰ ਦਿੱਤਾ। ਇਤਿਹਾਸਕਾਰ ਕਹਿੰਦੇ ਸ੍ਰੀ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦਾ ਜਾਪ ਓਨਾ ਚਿਰ ਹੋਇਆ ਜਿੰਨਾ ਚਿਰ ਜਾਪ ਦੀ ਸੰਪੂਰਨਤਾ ਨਹੀਂ ਹੋ ਗਈ, ਭਾਵੇਂ ਸਰੀਰ ਟੁਕੜੇ ਟੁਕੜੇ ਪਿਆ ਸੀ। ਐਸੀਆਂ ਕਰਨੀਆਂ ਸਨ ਉਹਨਾਂ ਮਹਾਂਪੁਰਖਾਂ ਦੀਆਂ। ਫਿਰ ਗੁਰੂ ਕੇ ਜਿਹੜੇ ਸਿੱਖ ਉੱਥੇ ਕੁਝ ਰਹਿੰਦੇ ਸਨ, ਉਹਨਾਂ ਨੇ ਲਾਹੌਰ ਦਾ ਜਿਹੜਾ ਮਸਤੀ ਦਰਵਾਜ਼ਾ ਉਹਦੇ ਰਾਹੀਂ ਸ਼ਾਹੀ ਕਿਲ੍ਹੇ ਦੇ ਕੋਲ ਜਾ ਕੇ ਭਾਈ ਮਨੀ ਸਿੰਘ ਜੀ ਦੇ ਸਰੀਰ ਦੇ ਟੁਕੜਿਆਂ ਦਾ ਅੰਤਮ ਸੰਸਕਾਰ ਕੀਤਾ। ਇਹ ਮਹਾਨ ਕੁਰਬਾਨੀ ਜਿਹੜੀ ਹੈ ਸਤਾਰਾਂ ਸੌ ਇਕਾਨਵੇਂ ਬਿਕਰਮੀ ਸੰਮਤ ਸਤਾਰਾਂ ਸੌ ਚੌਂਤੀ ਈਸਵੀ ਨੂੰ ਹੁੰਦੀ ਹੈ।
ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਸਤਿਕਾਰ ਦੇ ਹਿੱਤ, ਧਾਰਮਿਕ ਅਸਥਾਨਾਂ ਦੀ ਆਜ਼ਾਦੀ ਦੇ ਹਿੱਤ ਤੇ ਜੋ ਧਰਮ ਦੇ ਵਿੱਚ ਆਜ਼ਾਦੀ ਚਾਹੀਦੀ ਹੈ, ਉਸ ਲੜਾਈ ਨੂੰ ਲੜਦਿਆਂ ਹੋਇਆਂ ਹੱਕ ਹਕੂਕ ਦੇ ਖਾਤਰ ਭਾਈ ਮਨੀ ਸਿੰਘ ਜੀ ਨੇ ਇਹ ਸ਼ਹਾਦਤ ਪ੍ਰਾਪਤ ਕੀਤੀ। ਜਿਸ ਤੋਂ ਬਾਅਦ ਫਿਰ ਭਾਈ ਮਨੀ ਸਿੰਘ ਜੀ ਦਾ ਨਾਮ ਕਹਿ ਲਈਏ ਅਰਦਾਸ ਬੇਨਤੀ ਦੇ ਵਿੱਚ ਇਸ ਕਦਰ ਜੁੜਿਆ, ਬੰਦ ਬੰਦ ਕਟਵਾਏ, ਗੁਰਦੁਆਰਿਆਂ ਦੀ ਸੇਵਾ ਦੇ ਲਈ ਕੁਰਬਾਨੀਆਂ ਕੀਤੀਆਂ। ਇਹ ਉਹ ਗੁਰੂ ਕੇ ਸਿੱਖ ਸਨ, ਬੰਦ ਬੰਦ ਇੱਕ ਭਾਈ ਮਨੀ ਸਿੰਘ ਜੀ ਦੇ ਨਹੀਂ, ਪਤਾ ਹੀ ਨਹੀਂ ਕਿੰਨਿਆਂ ਗੁਰੂ ਕੇ ਸਿੱਖਾਂ ਦੇ ਕੱਟੇ ਗਏ ਸਨ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਨੇ ਜਿਹੜਾ ਇੱਕ ਬਹੁਤ ਵੱਡਾ ਫਿਰ ਪੰਥ ਦੇ ਵਿੱਚ ਬਦਲਾਅ ਹੋਰ ਲਿਆਂਦਾ, ਜਿਹਦੇ ਨਾਲ ਫਿਰ ਗੁਰੂ ਕਾ ਪੰਥ ਉੱਠਦਾ ਤੇ ਇਹ ਜ਼ਕਰੀਆ ਖਾਨ ਵਰਗਿਆਂ ਨਾਲ ਮੱਥਾ ਲਾਉਣ ਦੀ ਤਿਆਰੀ ਕਰਦੇ, ਲਖਪਤ ਜਸਪਤ ਰਾਏ, ਇਹਨਾਂ ਦੀ ਮੌਤ ਫਿਰ ਹੁੰਦੀ ਹੈ। ਉਹ ਇਤਿਹਾਸ ਲੰਬੇਰਾ, ਗੁਰੂ ਸਾਹਿਬ ਕਿਰਪਾ ਕਰਨ। ਸਤਿਗੁਰੂ ਜੀ ਨੇ ਜੇ ਸਮਾਂ ਦਿੱਤਾ ਤੇ ਪੰਥ ਪ੍ਰਕਾਸ਼ ਭਾਈ ਰਤਨ ਸਿੰਘ ਜੀ ਭੰਗੂ, ਉਹਨਾਂ ਦੀ ਜਿਹੜੀ ਲਿਖਤ ਹੈ ਪੰਥ ਪ੍ਰਕਾਸ਼, ਜਿਹਦੇ ਵਿੱਚ ਗੁਰੂ ਕੇ ਸਿੱਖਾਂ ਦਾ ਇਤਿਹਾਸ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਬਾਅਦ ਵਿੱਚ ਜੋ ਜੋ ਪੰਥ ਵਿੱਚ ਹੋਇਆ, ਮਹਾਰਾਜ ਕਿਰਪਾ ਕਰਨ ਉਹ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਜਦੋਂ ਕਿਤੇ ਸਮਾਂ ਬਣਿਆ ਆਰੰਭ ਕਰਾਂਗੇ। ਭੁੱਲਣ ਹਾਰਾਂ ਗੁਰੂ ਸਾਹਿਬ ਬਖਸ਼ਣਹਾਰ ਨੇ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਝੁਕਾਓ ਸੀਸ ਜੀ, ਬੁਲਾਓ ਫਤਿਹ ਆਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।